ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। I hope ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਲਓ ਜੀ, ਇਹ ਹੈਗਾ ਸਵੇਰ ਦਾ ਟਾਈਮ। ਮੈਂ ਖੁਸ਼ੀ ਦੇ ਪਾਪਾ ਦਾ ਕਰਨਾ ਸੀਗਾ ਟਿਫਨ ਤਿਆਰ, ਤੇ ਰਾਤ ਸਬਜ਼ੀ ਥੋੜ੍ਹੀ ਜਿਹੀ ਬਚੀ ਹੋਈ ਸੀ ਕੱਲ੍ਹ ਵਾਲੀ, ਅਸੀਂ ਉਹਦੇ ਨਾਲ ਹੀ ਸਾਰਿਆਂ ਨੇ ਰੋਟੀ ਖਾ ਲਈ ਸੀ। ਤੇ ਇਹ ਮੈਂ ਸਵੇਰੇ ਬਣਾਉਂਦੀ ਸੀਗੀ ਭੁਰਜੀ, ਤੇ ਇਹ ਪਨੀਰ ਦੀ ਭੁਰਜੀ ਬਣਾਉਣੀ ਸੀਗੀ ਥੋੜ੍ਹੀ ਜਿਹੀ, ਇਹ ਮੈਂ ਰਾਤ ਤੇ ਮੰਗਾ ਕੇ ਰੱਖ ਲਿਆ ਸੀ। ਤੇ ਚਲੋ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਲਓ ਜੀ, ਆਪਾਂ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਾ ਪਿਆਜ਼ਾਂ ਵਿੱਚ ਥੋੜ੍ਹਾ ਜਿਹਾ ਨੂਣ ਪਾ ਦਿੰਦੀ ਹੁੰਦੀ ਹਾਂ, ਕਿਉਂਕਿ ਜਲਦੀ ਭੁੱਜ ਜਾਣ, ਕਿਉਂਕਿ ਮੈਨੂੰ ਜਲਦੀ ਸੀ, ਮੈਂ ਟਿਫਨ ਤਿਆਰ ਕਰਨਾ ਸੀ, ਉਹਦੇ ਕਰਕੇ ਮੈਂ ਕਿਹਾ ਚਲੋ ਛੇਤੀ ਭੁੱਜ ਜਾਣਗੇ। ਪਰ ਛੇਤੀ ਛੇਤੀ ਦੇ ਹੋਣ ਕਰਕੇ ਬਸ ਜਦੋਂ 7:30 ਹੋਏ, ਬਹੁਤ ਤੇਜ਼ ਤੇ ਜ਼ੋਰਦਾਰ ਮੀਂਹ ਆ ਗਿਆ। ਤੇ ਚਲੋ ਜੀ, ਮੇਰੀ ਤਿਆਰੀ ਕੀਤੀ ਕਰਾਈ ਉੱਥੇ ਹੀ ਰਹਿ ਗਈ। ਤੇ ਖੁਸ਼ੀ ਦੇ ਪਾਪਾ ਕਹਿੰਦੇ ਵੀ ਚਲੋ ਤੁਸੀਂ ਫਿਰ ਵੀ ਤਿਆਰੀ ਕਰਕੇ ਰੱਖ ਦਿਓ, ਵੀ ਜੇ ਮੌਸਮ ਠੀਕ ਹੋਇਆ ਤੇ ਫਿਰ ਮੈਂ ਜ਼ਰੂਰ ਜਾਊਂ ਕੰਮ ਤੇ। ਤੇ ਲਓ ਜੀ, ਬੱਦਲ ਬਹੁਤ ਘੁਲ ਗਿਆ ਸੀਗਾ, ਬਹੁਤ ਜ਼ਿਆਦੇ, ਤੇ ਪਰ ਫਿਰ ਵੀ ਮੈਂ ਆਪਣੀ ਤਿਆਰੀ ਕਰਕੇ ਰੱਖੀ। ਤੇ ਦੇਖੋ, ਬਹੁਤ ਵਧੀਆ ਮੌਸਮ ਹੋਇਆ ਪਿਆ ਸੀਗਾ, ਬੱਦਲ ਪੂਰਾ ਘੁਲਿਆ ਪਿਆ। ਤੇ ਲਓ ਜੀ, ਖੁਸ਼ੀ ਔਰ ਹਰਮਨ ਸੁੱਤੇ ਪਏ ਸੀ। ਮੈਂ ਇੱਕ ਹੱਥ ਨਾਲ ਹੀ ਬਸ ਕੈਮਰਾ ਫੜਿਆ ਹੋਇਆ ਸੀ ਤੇ ਇੱਕ ਹੱਥ ਨਾਲ ਹੀ ਮੈਂ ਸਬਜ਼ੀ ਦੀ ਭੁਰਜੀ ਦੀ ਤਿਆਰੀ ਕਰਦੀ ਸੀ। ਤੇ ਮੈਂ ਕੈਮਰਾ ਬੰਦ ਕਰਕੇ ਫਿਰ ਮੈਂ ਇਹਨਾਂ ਨੂੰ ਆਪਣੇ ਬਰੀਕ ਬਰੀਕ ਕੱਦੂਕਸ ਕਰਕੇ ਰੱਖਿਆ ਪਨੀਰ ਨੂੰ। ਮੈਂ ਕਿਹਾ ਚਲੋ ਤਿਆਰੀ ਕਰਕੇ ਰੱਖ ਦਿੰਦੀ ਹਾਂ, ਜੇ ਮੀਂਹ ਹਟ ਗਿਆ ਤੇ ਫਿਰ ਚਲੇ ਜਾਣਗੇ ਕੰਮ ਤੇ। ਤੇ ਲਓ ਜੀ, ਆਪਾਂ ਪਨੀਰ ਨੂੰ ਪਾ ਦਿੰਨੇ ਆ ਮਸਾਲੇ ਦੇ ਵਿੱਚ। ਮਸਾਲਾ ਵਧੀਆ ਬਣ ਗਿਆ ਸੀ। ਮੈਂ ਨੂਣ ਮਿਰਚ ਪਾ ਕੇ ਸੇਕ ਲਵਾਤਾ ਸੀ, ਮਸਾਲਾ ਆਪਣਾ ਬਹੁਤ ਵਧੀਆ ਬਣ ਗਿਆ। ਤੇ ਇਹਦੇ ਵਿੱਚ ਪਾ ਦਿੰਨੇ ਆ ਪਨੀਰ। ਤੇ ਚਲੋ ਜੀ, ਪਨੀਰ ਪਾ ਕੇ ਮੈਂ ਸਮਾਰ ਕੇ ਰਲਾਤਾ ਸੀ। ਮੈਂ ਕੈਮਰਾ ਥੋੜ੍ਹਾ ਜਿਹਾ ਚਿਰ ਮੈਨੂੰ ਬੰਦ ਕਰਨਾ ਪਿਆ। ਤੇ ਇਹਦੇ ਵਿੱਚ ਹੁਣ ਮੈਂ ਪਾਇਆ ਦੁੱਧ, ਕਿਉਂਕਿ ਦੁੱਧ ਨਾਲ ਬਹੁਤ ਵਧੀਆ ਟੇਸਟ ਹੋ ਜਾਂਦਾ ਭੁਰਜੀ ਦਾ, ਪਨੀਰ ਵਾਲੀ ਦਾ। ਮੈਂ ਹਮੇਸ਼ਾ ਅੱਧਾ ਕੁ ਗਲਾਸ ਪਾਉਣੀ ਹੁੰਦੀ ਹਾਂ। ਤੇ ਚਲੋ ਜੀ, ਆਪਣਾ ਜਾਣੀ ਡੰਗ ਜਿਹਾ ਸਰ ਜੂਗਾ। ਤੇ ਪਰ ਮੀਂਹ ਬਹੁਤ ਤੇਜ਼ ਆ ਗਿਆ ਸੀਗਾ, ਮੇਰੀ ਤਿਆਰੀ ਕੀਤੀ ਕਰਾਈ ਉੱਥੇ ਹੀ ਰਹਿ ਗਈ ਸੀ। ਇਹ ਮੈਂ ਧਰਿਆ ਸੀਗਾ ਦੁੱਧ, ਮੈਂ ਕਿਹਾ ਚਲੋ ਦੇਖਦੇ ਆ ਵੀ ਮੀਂਹ ਹਟੂਗਾ ਕਿ ਨਹੀਂ, ਪਰ ਮੀਂਹ ਫਿਰ ਵੀ ਬਹੁਤ ਤੇਜ਼ ਪੈਂਦਾ ਸੀ।
ਤੇ ਦੇਖੋ ਮੀਂਹ ਬਹੁਤ ਪੈਣ ਲੱਗਿਆ ਪਿਆ। ਬਸ ਸਵੇਰੇ 7:30 ਵਜੇ ਲੱਗ ਗਿਆ ਸੀਗਾ ਪੈਣ। ਮੈਂ ਤਾਂ ਖੁਸ਼ੀ ਦੇ ਪਾਪਾ ਦਾ ਟਿਫਨ ਲੱਗ ਗਈ ਸੀਗੀ ਤਿਆਰ ਕਰਨ, ਪਰ 7:30 ਵਜੇ ਤੋਂ ਹੀ ਪੂਰਾ ਜ਼ੋਰਦਾਰ ਮੀਂਹ ਪੈਣ ਲੱਗ ਗਿਆ। ਫੇਰ ਨਹੀਂ ਮੁੜ ਕੇ ਮੀਂਹ ਹਟਿਆ ਹੈਗਾ। ਬਹੁਤ ਤੇਜ਼ ਮੀਂਹ ਪੈਂਦਾ ਸੀ, ਬਹੁਤ ਜ਼ਿਆਦੇ। ਤੇ ਚਲੋ ਜੀ, ਵੈਸੇ ਆਪਣਾ ਵਿਹੜਾ ਸਾਰਾ ਸਾਫ਼ ਹੋ ਜਾਊਗਾ, ਵਿਹੜੇ 'ਚ ਬਹੁਤ ਮਿੱਟੀ ਹੋਈ ਪਈ ਸੀ। ਤੇ ਲਓ ਜੀ, ਮੀਂਹ ਤਾਂ ਹਟਿਆ ਨਹੀਂ ਹੈਗਾ। ਫਿਰ ਮੈਂ ਕਿਹਾ ਚਲੋ ਵੀ ਹੁਣ ਆਪਾਂ ਸਾਰਿਆਂ ਨੂੰ ਰੋਟੀ ਬਣਾ ਕੇ ਖਵਾ ਦਿੰਨੇ ਆ। ਪਹਿਲਾਂ ਮੈਂ ਥੋੜ੍ਹੀ ਜਿਹੀ ਟਿਫਨ 'ਚ ਪਾਉਣ ਨੂੰ ਬਣਾਈ ਸੀ ਰੋਟੀ। ਤੇ ਚਲੋ ਜੀ, ਹੁਣ ਆਪਾਂ ਸਾਰਿਆਂ ਨੂੰ ਰੋਟੀ ਬਣਾ ਕੇ ਖਵਾ ਦਿੰਨੇ ਆ। ਖੁਸ਼ੀ ਉੱਠ ਖੜੀ ਸੀ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਫੜ ਕੇ ਕੈਮਰਾ ਵੀਡੀਓ ਬਣਾ। ਮੈਂ ਕਿਹਾ ਪਹਿਲਾਂ ਮੈਂ ਇੱਕ ਹੱਥ ਨਾਲ ਬਹੁਤ ਔਖੀ ਵੀਡੀਓ ਬਣਾਈ ਆ। ਤੇ ਦੇਖੋ ਹੁਣ ਵੀ ਪੈਂਦਾ ਸੀਗਾ, ਹੁਣ ਥੋੜਾ ਥੋੜਾ ਜਿਹਾ ਪੈਂਦਾ ਸੀ ਮੀਂਹ। ਤੇ ਚਲੋ ਜੀ, ਆਪਾਂ ਸਾਰਿਆਂ ਨੂੰ ਰੋਟੀ ਖਵਾ ਦਿੰਨੇ ਆ। ਤੇ ਚਲੋ ਜੀ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਦੇਖੋ ਭੁਰਜੀ ਬਹੁਤ ਵਧੀਆ ਬਣ ਗਈ ਸੀ। ਤੇ ਚਲੋ ਆਪਣਾ ਟਾਈਮ ਜਿਹਾ ਲੰਘ ਜੂਗਾ। ਤੂੰ ਵੈਸੇ ਸ਼ਾਮ ਨੂੰ ਵੀ ਬਚ ਗਈ ਸੀਗੀ ਥੋੜੀ ਜੀ, ਪਰ ਮੈਂ ਫਿਰ ਵੀ ਸਬਜ਼ੀ ਬਣਾਈ ਕਿਉਂਕਿ ਮੈਨੂੰ ਸਵੇਰ ਨੂੰ ਟਿਫਨ 'ਚ ਤਾਜ਼ੀ ਸਬਜ਼ੀ ਪਾਉਣੀ ਪੈਂਦੀ ਆ। ਫਿਰ ਵੀ ਮੈਂ ਚਲੋ ਬਣਾ ਲਈ ਸੀਗੀ ਸ਼ਾਮ ਨੂੰ। ਤੇ ਚਲੋ ਜੀ, ਆਪਾਂ ਰੋਟੀ ਸਾਰਿਆਂ ਨੂੰ ਬਣਾ ਕੇ ਖਵਾ ਦਿੰਨੇ ਆ ਕਿਉਂਕਿ ਆਪਣੇ ਬੱਚੇ ਉੱਠ ਖੜੇ ਸੀਗੇ ਤੇ ਕੰਮ ਤੇ ਜਾਣਾ ਵੀ ਮਿਸ ਹੋ ਗਿਆ ਸੀਗਾ, ਸਾਰੇ ਘਰੇ ਸੀਗੇ। ਤੇ ਚਲੋ ਜੀ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। I hope ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਮੌਸਮ ਬਹੁਤ ਵਧੀਆ ਸੀ। ਅੱਜ ਤਾਂ ਕੰਮ ਕਰਨ 'ਚ ਇੰਨਾ ਜੀ ਲੱਗਦਾ ਸੀ ਬਹੁਤ ਜ਼ਿਆਦਾ। ਮਸਾਂ ਗਰਮੀ ਤੋਂ ਰਾਹਤ ਮਿਲੀ ਹੈ ਮਸਾਂ। ਸਾਡੇ ਤਾਂ ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ, ਬਹੁਤ ਜ਼ਿਆਦਾ। 2 ਵਜੇ ਤੱਕ ਸਾਡੇ ਮੀਂਹ ਪਿਆ ਬਹੁਤ ਤੇਜ਼। ਸਵੇਰੇ 7:30 ਵਜੇ ਤੋਂ ਪੈਣ ਲੱਗ ਗਿਆ ਸੀ। ਤੇ ਚਲੋ ਜੀ, ਅੱਜ ਬਹੁਤ ਵਧੀਆ ਦਿਨ ਸੀ, ਵਧੀਆ ਐਨ ਸਾਰੇ ਕੰਮਕਾਰ ਆਪਣੇ ਵਧੀਆ ਨਿਬੜ ਗਏ। ਬਸ ਸਬਜ਼ੀ ਦੀ ਤਿਆਰੀ ਕਰਨ ਲੱਗੇ ਹੋਏ ਆ। ਬਸ ਖੁਸ਼ੀ ਨਹਾਉਣ ਗਈ ਹੋਈ ਆ, ਹਰਮਨ ਨਹਾਤਾ ਨਹੀਂ। ਹਰਮਨ ਨੂੰ ਇੰਨਾ ਬੁਖਾਰ ਚੜਿਆ ਹੋਇਆ, 2 ਦਿਨ ਹੋ ਗਏ ਇੰਨਾ ਬੁਖਾਰ। ਅੱਜ ਥੋੜਾ ਜਿਹਾ ਠੀਕ ਸੀਗਾ ਤੇ ਇਹਨੂੰ ਮੈਂ ਕਹਿਤਾ, ਮੈਂ ਕਿਹਾ ਨਾ ਤੂੰ ਨਾ ਨਹਾਈ। ਤੇ ਚਲੋ ਜੀ, ਸਬਜ਼ੀ ਦੀ ਤਿਆਰੀ ਕਰੀ ਪਈ ਆ, ਮੈਂ ਤੜਕਾ ਲਾਉਣ ਲੱਗਦੀ ਸੀ। ਚਲੋ ਮੈਂ ਥੋੜੀ ਜਿਹੀ ਵੀਡੀਓ ਬਣਾ ਲਈਏ। ਸਵੇਰ ਦੀ ਸਾਡੇ ਲਾਈਟ ਗਈ ਹੋਈ ਆ, ਫਰਿੱਜ 'ਚ ਸਾਰਾ ਪਾਣੀ ਬਰਫ਼ ਵਾਲਾ ਨਿਕਲ ਨਿਕਲ ਸਾਡੀ ਸਾਰੀ ਰਸੋਈ ਭਰ ਗਈ। ਰਸੋਈ 'ਚ ਲਾਇਆ ਸੀ ਪੋਚਾ ਵਧੀਆ ਵਧੀਆ ਸਮਾਰ ਕੇ, ਬਾਹਰ ਆਉਣ ਜਾਣ ਨਾਲ ਸਾਰੀ ਰਸੋਈ ਦਾ ਸੱਤਿਆਨਾਸ਼ ਕਰਤਾ, ਕਿਉਂਕਿ ਬਾਹਰ ਸਾਡੇ ਕੱਚਾ ਪੋਚਾ ਲੱਗਿਆ ਹੋਇਆ ਰਹਿੰਦਾ ਨਹੀਂ। ਕੋਈ ਕਹਿ ਦੂ ਪੋਚਾ ਲਾਇਆ ਹੋਇਆ, ਕੋਈ ਸੇਨੀ ਨਹੀਂ ਕਹਿਣਾ ਲਾਇਆ ਹੋਇਆ। ਤੇ ਆ ਇੱਥੋਂ ਪਾਣੀ ਨਿਕਲਦਾ ਸੀ ਫਰਿੱਜ 'ਚੋਂ, ਮੈਂ ਮੈਟ ਜਿਹਾ ਮੂਹਰੇ ਕਰਤਾ, ਪਹਿਲਾਂ ਪੋਚਾ ਰੱਖਿਆ ਹੋਇਆ ਸੀ। ਤੇ ਅੱਜ ਸਬਜ਼ੀ ਬਣਾਉਣ ਜਾ ਰਹੇ ਹਾਂ ਸ਼ਿਮਲਾ ਮਿਰਚ। ਸਵੇਰੇ ਬਣਾਈ ਸੀ ਭੁਰਜੀ ਥੋੜੀ ਜਿਹੀ, ਇਹ ਬਚੀ ਪਈ ਆ, ਕਿਉਂਕਿ ਸਵੇਰੇ ਅੱਜ ਤਾਂ ਗਏ ਨਹੀਂ ਹੈਗੇ ਕੰਮ ਤੇ, ਮੀਂਹ ਪੈਂਦਾ ਸੀ। ਤੇ ਹੁਣ ਕੱਲ ਨੂੰ ਜਾਣਗੇ, ਉਹਦੇ ਕਰਕੇ ਥੋੜੀ ਜਿਹੀ ਸ਼ਿਮਲਾ ਮਿਰਚ ਤੇ ਦੋ ਚਾਰ ਕੁ ਆਲੂ ਖੁਸ਼ੀ ਨੇ ਕੱਟ ਕੇ ਰੱਖਤੀ ਸੀ, ਜਦ ਨੂੰ ਮੈਂ ਨਹਾਉਣ ਚਲੀ ਗਈ। ਤੇ ਚਲੋ ਮੈਂ ਦੁਬਾਰੇ ਸੁੰਬਰਿਆ ਸੀ ਅੱਜ, ਤੇ ਹੁਣ ਮੈਂ ਤੜਕਾ ਲਾਉਣਾ। ਰਸੋਈ ਦਾ ਬਹੁਤ ਬੁਰਾ ਹਾਲ ਕਰਿਆ ਪਿਆ। ਮੀਂਹ ਬਾਹਰ ਪੈਂਦਾ ਸੀ, ਪਾਣੀ ਸਾਡੇ ਇੱਥੇ ਫਿਰਦਾ ਸੀ ਸਾਰਾ। ਤੇ ਉਹ ਡਰਾਇੰਗ ਰੂਮ ਦੇ ਕੱਪੜੇ ਕੱਲ ਧੋਤੇ ਸੀ, ਉਹ ਸਾਫ਼ ਕਰਿਆ ਸੀ। ਤੇ ਦੇਖੋ ਹੁਣ ਮੌਸਮ ਵਧੀਆ ਸਾਫ਼ ਹੋਇਆ ਪਿਆ ਸਾਰਾ। ਵਿਹੜੇ 'ਚੋਂ ਮਿੱਟੀ ਸਾਰੀ ਸਾਫ਼ ਹੋ ਗਈ ਜਿਹੜੀ ਮਿੱਟੀ ਨਾਲ ਭਰਿਆ ਪਿਆ ਸੀ। ਤੇ ਚਲੋ ਜੀ, ਤੜਕਾ ਲਾ ਲੈਂਦੇ ਹਾਂ। ਲਾਈਟ ਦਾ ਕੋਈ ਪਤਾ ਨਹੀਂ ਵੀ ਆਵੇ ਕਿ ਨਾ, ਕਿਤੇ ਇਨਵਰਟਰ ਵੀ ਡਾਊਨ ਹੋ ਜਾਊਗਾ। ਤੜਕਾ ਲਾ ਕੇ ਸਬਜ਼ੀ ਬਣਾ ਲੈਂਦੇ ਆ ਦਮਾ ਦਮ। ਆਟਾ ਗੁੰਨਿਆ ਪਿਆ, ਚਾਰ ਕੁ ਰੋਟੀਆਂ ਬਣਾ ਲਾਂਗੇ। ਸਬਜ਼ੀ 'ਚ ਮੈਂ ਥੋੜਾ ਜਿਹਾ ਪਾਣੀ ਪਾ ਕੇ ਰੱਖਿਆ ਸੀ। ਤੇ ਚਲੋ ਜੀ ਠੀਕ ਆ, ਮੈਂ ਦਮਾ ਦਮ ਤੜਕਾ ਲਾ ਦਾਂ, ਸਬਜ਼ੀ ਬਣਾ ਲਈਏ, ਕਿਉਂਕਿ ਸਾਡੇ ਲਾਈਟ ਦਾ ਬਹੁਤ ਉਹ ਆ, ਕੇਰਾਂ ਚਲੀ ਜਾਵੇ ਫੇਰ ਨਹੀਂ ਆਉਂਦੀ ਮੁੜ ਕੇ। ਉਹਦੇ ਕਰਕੇ ਆਪੇ ਕੰਮ ਸਾਜਰੇ ਕਰ ਲਈਦਾ।
ਇੱਕ ਕੜਛੀ ਕੱਢ ਦੇ ਵਿੱਚੋਂ, ਆਹ ਕੱਢ ਦੇ। ਇਹ ਤਾਂ ਸਿਰਫ ਬਣਾਉਣ ਬਣਾਉਣ ਨੂੰ ਹੁੰਦੀ ਆ। ਇਹਦੇ ਨਾਲ ਫਿਰ ਸਬਜ਼ੀ ਬਣਦੀ ਥੋੜੀ ਆ।
ਹੋ ਗਿਆ ਕੰਮ? ਵੀਡੀਓ ਭੇਜਣੀ ਸੀ ਪਾਪਾ ਨੂੰ। ਨਾਲ ਦੀ ਨਾਲ ਮੁਕਾਤਾ ਕੰਮ ਸਾਰਾ।
ਨਾਲੇ ਮੀਂਹ ਪਿਆ ਹੋਇਆ, ਮੈਨੂੰ ਗਰਮੀ ਹੋ ਗਈ। ਫਿਰ ਜੇ ਕੇਰਾਂ ਅੰਦਰ ਬੈਠ ਜੇ, ਫਿਰ ਨਹੀਂ ਬਾਹਰ ਮੁੜ ਕੇ ਜੀ ਕਰਦਾ, ਹੁਣ ਬਾਹਰ ਤਾਂ ਨਹੀਂ ਨਿਕਲਣਾ ਪਊ ਦੁਬਾਰੇ।